ਜੇ ਕੋਈ ਚੇਲੇ ਦੇ ਮਨ ਦੇ ਵਿੱਚ ਹਜੇ ਵੀ ਵਹਿਮ ਹੋਵੇ ਨਾ ਵੀ ਮੇਰੇ ਨਾਲ ਪ੍ਰੇਮ ਸਫਰੀ ਖੜਾ ਜਾਂ ਮੇਰੇ ਨਾਲ ਆਹ ਸਟੂਲਾ ਗੈਂਗ ਖੜਾ ਜਿਹੜਾ ਅੱਜ ਲੈ ਕੇ ਆਏ ਸੀਗੇ, ਤਾਂ ਸਾਨੂੰ ਦੱਸ ਕੇ ਕਹੇ ਵੀ ਆਹ ਦਿਨ ਮੈਂ ਗੱਦੀ ਲਾਉਂਗਾ ਤੇ ਸਾਡੀ ਫੌਜ ਪਹੁੰਚੂਗੀ। ਐਵੇਂ ਉਹਦੇ ਮਗਰ ਲੱਗ ਕੇ ਆਪਦਾ ਬਾਂਦਰ ਲੰਡਾ ਨਾ ਕਰਾ ਲਿਓ। ਜਿਹੜਾ ਤੁਸੀਂ ਭਗਤ ਦੀ ਪੂਜਾ ਕਰਦੇ ਹੋ, ਦੇਵੀ ਦੇਵਤੇ ਦੇ ਕਰ ਲਓ, ਸਾਨੂੰ ਕੋਈ ਤਕਲੀਫ ਨਹੀਂ। ਤਕਲੀਫ ਇਹ ਹੈ ਜਦੋਂ ਸੰਗਤ ਦਾ ਤੁਸੀਂ ਇਲਾਜ ਕਰਦੇ ਹੋ, ਸੰਗਤ ਦੇ ਢਾਲੇ ਕਰਦੇ ਹੋ, ਉਹਨਾਂ ਤੋਂ ਪੈਸੇ ਲੈਂਦੇ ਹੋ, ਸਾਨੂੰ ਉਹਦੀ ਤਕਲੀਫ ਆ। ਆਪਦੇ ਚਾਹੇ ਪੱਥਰ ਦੀ ਪੂਜਾ ਕਰੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜੇ ਮਰਜ਼ੀ ਦੇਵੀ ਦੇਵਤੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਮਕੌਰ ਸਿੰਘ ਗੱਗੀ ਮੇਰੇ ਨਾਲ ਨੇ। ਪਖੰਡ ਭਜਾਓ ਪੰਜਾਬ ਬਚਾਓ ਜਿਹੜੀ ਮੁਹਿੰਮ ਲੈ ਕੇ ਚੱਲੇ ਨੇ ਭਾਈ ਮਨਪ੍ਰੀਤ ਸਿੰਘ ਜੀ, ਸੱਚ ਕੀ ਬੇਲਾ ਜਿਹੜਾ ਵਿਚਾਰ ਮੰਚ ਆ ਉਹ ਤੋਂ ਭਾਈ ਪਰਮਜੀਤ ਸਿੰਘ ਕੈਰੇ ਤੇ ਮੇਰੇ ਹੋਰ ਸਾਥੀ ਨਿਹੰਗ ਸਿੰਘ ਫੌਜਾਂ ਖੜੀਆਂ ਨੇ। ਜਿਹੜਾ ਅੱਜ ਤੁਸੀਂ ਫੇਸਬੁੱਕ ਤੇ ਦੇਖਿਆ ਹੋਣਾ ਕਿ ਇੱਕ ਕਾਫੀ ਵੱਡਾ ਵਿਵਾਦ ਹੋਇਆ ਪਖੰਡੀ ਚੇਲੇ ਨੂੰ ਲੈ ਕੇ, ਉਹਦੇ ਬਾਰੇ ਤੁਹਾਨੂੰ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਉਹ ਮਾਮਲਾ ਕੀ ਸੀ ਤੇ ਇਹ ਘਟਨਾ ਕਿਵੇਂ ਵਾਪਰੀ। ਇੱਕ ਸਾਡਾ ਗੁਰਪ੍ਰੀਤ ਸਿੰਘ ਨਾਂ ਦਾ ਨੌਜਵਾਨ ਹੈ ਈਨਾ ਬਾਜਪੇ ਤੋਂ, ਜਿਹਨੇ ਸਾਡੇ ਭਾਈ ਮਨਪ੍ਰੀਤ ਸਿੰਘ ਜੀ ਕੋਲੇ ਜਾ ਕੇ ਕਿਹਾ ਕਿ ਮੈਥੋਂ ਇੱਕ ਪਖੰਡੀ ਹੈ ਫਤਿਹਗੜ੍ਹ ਛੰਨਾ ਦਾ, ਜਿਹੜਾ ਮੈਥੋਂ ਇਲਾਜ ਕਰਨ ਦੇ ਨਾਂ ਤੇ 41,000 ਰੁਪਈਆ ਲੈ ਲਿਆ, ਜਿਹਦੇ ਚੋਂ 20,000 ਉਹਨੂੰ ਗੂਗਲ ਪੇ ਕੀਤਾ, 21,000 ਰੁਪਈਆ ਜਿਹੜਾ ਕੈਸ਼ ਦਿੱਤਾ। ਉਹਦੇ ਸੰਬੰਧ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਜੀ ਨੇ ਉਹਦੇ ਨਾਲ ਗੱਲਬਾਤ ਕੀਤੀ, ਮੁਖਤਿਆਰ ਸਿੰਘ ਕਾਲਾ ਬਾਬਾ ਫਤਿਹਗੜ੍ਹ ਛੰਨਾ ਦਾ। ਉਹਨੇ ਮੰਨਿਆ ਕਿ ਕੋਈ ਗੱਲ ਨਹੀਂ ਜੀ, ਜਿਹੜੇ ਹੈਗੇ ਆ ਵੀ ਅਸੀਂ ਗੱਦੀ ਵੀ ਬੰਦ ਕਰ ਦਾਂਗੇ ਤੇ ਜਿਹੜੇ ਪੈਸੇ ਦਾ ਦੇਣ ਲੈਣਾ ਉਹ ਵੀ ਦੇ ਦਾਂਗੇ। ਜਿਹਦੇ ਲਈ ਅੱਜ ਦਾ ਸਮਾਂ ਨਿਰਧਾਰਤ ਕੀਤਾ ਗਿਆ ਕਿ ਮੰਗਲਵਾਰ ਨੂੰ ਉਹ ਬੰਦਾ ਵੀ ਆਊਗਾ ਜਿਹਨੇ ਪੈਸੇ ਲੈਣੇ ਸੀ ਤੇ ਜਿਹਨੇ ਦੇਣੇ ਨੇ ਉਹਦੇ ਕੋਲੇ ਜਾ ਕੇ ਵੀ ਭਾਈ ਤੁਸੀਂ ਪੈਸੇ ਦਵਾ ਦਿਓ ਤੇ ਉਹਦੀ ਵੀਡੀਓ ਪਵਾ ਦਿਓ ਵੀ ਮੈਂ ਗੱਦੀ ਬੰਦ ਕਰੂੰਗਾ। ਜਿਹਦੇ ਸੰਬੰਧ ਵਿੱਚ ਅੱਜ ਸੱਚ ਕੀ ਬੇਲਾ ਜਿਹੜਾ ਵਿਚਾਰ ਮੰਚ ਹੈ, ਭਾਈ ਪਰਮਜੀਤ ਸਿੰਘ ਸਮੇਤ ਸਾਥੀ ਸਾਡਾ ਇੱਕ ਅਵਤਾਰ ਸਿੰਘ ਫਰਵਾਹੀ ਹੈ ਤੇ ਦਾਸ ਤੇ ਪਿੰਡ ਦੇ ਬੰਦੇ ਸੀਗੇ। ਉਹਨੇ ਸਮਾਂ ਨਿਸ਼ਚਿਤ ਕੀਤਾ ਗਿਆ ਕਿ ਮੰਗਲਵਾਰ ਨੂੰ 11 ਕੁ ਵਜੇ ਆ ਜਾਓ। ਅਸੀਂ ਪਹੁੰਚ ਗਏ ਜੀ, ਪਰ ਇਹਨਾਂ ਚੇਲਿਆਂ ਨੇ ਫਰੀਦਕੋਟ ਦਾ ਇੱਕ ਪ੍ਰੇਮ ਸਿੰਘ ਸਫਰੀ ਹੈ ਜਿਹੜਾ ਇਸ ਪਖੰਡੀਆਂ ਦੀ ਯੂਨੀਅਨ ਦਾ ਪ੍ਰਧਾਨ ਬਣਨਾ ਚਾਹੁੰਦਾ, ਆਗੂ ਬਣ ਕੇ ਉਹਨਾਂ ਨੂੰ ਲੀਡ ਕਰ ਰਿਹਾ। ਵਿਵਾਦ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਬੜਾਵਾ ਦੇ ਰਿਹਾ ਵੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ। ਉਹਨੇ ਅੱਜ ਇੱਥੇ ਮੀਟਿੰਗ ਰੱਖੀ ਹੋਈ ਸੀਗੀ, ਸਾਰੇ ਮਾਨਸਾ, ਭੀਖੀ, ਸੰਗਰੂਰ ਤੋਂ ਚੇਲੇ ਜਿਹੜੇ ਇੱਥੇ ਪਹੁੰਚੇ ਹੋਏ ਸੀਗੇ। ਉਹਨਾਂ ਵੱਲੋਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਉੱਥੇ ਪਹੁੰਚ ਗਏ, ਉਹਨਾਂ ਨੂੰ ਇਹ ਨਹੀਂ ਸੀਗਾ ਵੀ ਅਸੀਂ ਪਹੁੰਚੇ, ਉਹਨਾਂ ਨੂੰ ਲੱਗਿਆ ਵੀ ਭਾਈ ਮਨਪ੍ਰੀਤ ਸਿੰਘ ਜੀ ਉੱਥੇ ਪਹੁੰਚ ਗਏ ਨੇ। ਉਹਨੇ ਆਪਦੇ ਪਖੰਡੀਆਂ ਨੂੰ, ਜਿਨ੍ਹਾਂ ਦੀ ਮੀਟਿੰਗ ਸੀਗੀ, ਉਹਨਾਂ ਨੂੰ ਕਿਹਾ, ਕਹਿੰਦੇ ਬਾਬਾ ਜੀ ਆ ਗਏ, ਆਜੋ ਆਪਾਂ ਚੱਲੀਏ। ਉਹ ਸਾਰਾ ਹਜੂਮ ਪਖੰਡੀਆਂ ਦਾ ਇਕੱਠੇ ਹੋ ਕੇ ਜਿਹੜਾ ਸਟੂਲਾ ਗੈਂਗ ਸੀਗਾ ਉਹ ਉੱਥੇ ਪਹੁੰਚ ਗਿਆ ਜੀ। ਉਹਨਾਂ ਨੇ ਪਹੁੰਚ ਕੇ ਸਾਡੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ। ਭਾਈ ਪਰਮਜੀਤ ਸਿੰਘ, ਅਵਤਾਰ ਸਿੰਘ ਫਰਵਾਹੀ ਸੀਗਾ, ਗੱਲ ਸੁਣਨ ਨੂੰ ਕੋਈ ਤਿਆਰ ਨਹੀਂ ਸੀਗਾ। ਉਹਨਾਂ ਨੂੰ ਸਿਰਫ ਇਹ ਸੀਗਾ ਜਿਹੜੇ ਜ਼ਿਆਦਾ ਰੌਲਾ ਪਾ ਰਹੇ ਸੀ, ਜਿਨ੍ਹਾਂ ਦੀਆਂ ਪਿਛਲੇ ਦਿਨੀ ਚੌਂਕੀਆਂ ਬੰਦ ਕਰਾਈਆਂ ਨੇ, ਉਹਨਾਂ ਦੇ ਫੇਸਬੁੱਕ ਤੇ ਵੀਡੀਓ ਬਹੁਤ ਚੱਲੀਆਂ ਨੇ, ਜਸਵੀਰ ਦਾਸ, ਸਿਕੰਦਰ, ਇੱਕ ਉਹ ਜਨਾਨੀ ਜਿਹੜੀ ਲੇਡੀਜ਼ ਸੀਗੀ, ਪਖੰਡ ਕਰਦੀ ਸੀ ਵੀ ਸਾਡੇ 'ਚ ਕੋਈ ਦੇਵੀ ਦੇਵਤਾ ਆਉਂਦਾ। ਉਹਨਾਂ ਨੂੰ ਬਹੁਤ ਤਕਲੀਫ ਸੀ ਕਿ ਭਾਈ ਮਨਪ੍ਰੀਤ ਸਿੰਘ ਜੀ ਇਹ ਮੁਹਿੰਮ ਨੂੰ ਕਿਉਂ ਜਿਹੜੇ ਹੈਗੇ ਅੱਗੇ ਲੈ ਕੇ ਜਾ ਰਹੇ ਨੇ ਤੇ ਦਿਨੋਂ ਦਿਨ ਜਿਹੜਾ ਕਾਫਲਾ ਉਹ ਵੱਧ ਰਿਹਾ। ਉਹਦੇ ਤਕਲੀਫ ਦੇ ਮਤਲਬ ਉਹਨਾਂ ਨੂੰ ਹੋਣ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਨਾਲ ਬਦਸਲੂਕੀ ਕੀਤੀ, ਜਿਸ ਤੋਂ ਬਾਅਦ ਸਾਡੇ ਧਨੌਲਾ ਦੇ SHO Lakhvir Singh ਉੱਥੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਆ ਕੇ ਜਿਹੜਾ ਉਹਨਾਂ ਦਾ ਆਗੂ ਬਣਨਾ ਚਾਹੁੰਦਾ ਸੀਗਾ ਪ੍ਰੇਮ ਸਿੰਘ ਸਫਰੀ, ਉਹਨੂੰ ਗ੍ਰਿਫਤਾਰ ਕਰਕੇ ਉਹਦੀ ਜਿਹੜੀ ਚੰਗੀ ਭੁਗਤ ਸਵਾਰੀ, ਕਿਉਂਕਿ ਉਹ ਪਖੰਡੀਆਂ ਨੂੰ ਜਿਹੜੀ ਹੁੱਲੜਬਾਜ਼ੀ ਕਰਨ ਲਈ ਉਕਸਾ ਰਿਹਾ ਸੀ, ਉੱਥੇ ਨਾਅਰੇਬਾਜ਼ੀ ਕਰਾ ਰਿਹਾ ਸੀਗਾ, ਉਹਦੀ ਚੰਗੀ ਭੁਗਤ ਸਵਾਰੀ। ਦੋ ਤਿੰਨ ਜਾਣੇ ਹੋਰ ਸੀਗੇ ਜਿਹਨੇ ਉਦੋਂ ਬਾਅਦ ਸਮੁੱਚੇ ਲੋਕਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗ ਕੇ ਖਹਿੜਾ ਛਡਾਇਆ ਕਿ ਅੱਜ ਤੋਂ ਬਾਅਦ ਮੈਂ ਧਨੌਲੇ ਦੇ ਤਾਂ ਵਿੱਚ ਛੱਡੋ, ਮੈਂ ਕਿਸੇ ਵੀ ਪਖੰਡੀ ਨਾਲ ਨਹੀਂ ਤੁਰਦਾ। ਮਾਫੀ ਮੰਗ ਕੇ ਗਿਆ। ਉਹ ਵੱਡਾ ਆਪਦਾ ਆਗੂ ਬਣਿਆ ਫਿਰਦਾ, ਉਹ ਫਰੀਦਕੋਟ ਦਾ ਦਿਹਾਤੀ ਤੋਂ ਹੈ। ਮੈਂ ਤਾਂ ਉਹਨੂੰ ਕਤੀੜ ਸ਼ਬਦ ਹੀ ਵਰਤੂੰਗਾ, ਮਰਦਾਂ ਵਾਲੀ ਉਹਦੇ 'ਚ ਕੋਈ ਗੱਲ ਨਹੀਂ ਹੈਗੀ। ਹਜੂਮ ਇਕੱਠਾ ਕਰਕੇ ਲੈ ਕੇ ਆਇਆ ਉਹਨਾਂ ਦੀ ਆੜ ਦੇ ਵਿੱਚ। ਉਹ ਜਿਹੜੇ ਬਾਬੇ ਸੀ ਉਹ ਨਾ ਮਰਦ ਸੀ ਨਾ ਜਨਾਨੀਆਂ ਸੀਗੇ। ਉਹ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਉਹ ਕੀ ਨੇ। ਉਹ ਜਿਹੜੇ ਇੱਥੇ ਪਾ ਕੇ ਝਾਂਜਰਾਂ ਗੱਦੀਆਂ ਲਾਉਂਦੇ ਨੇ, ਉਹਨਾਂ ਦਾ ਸਾਡੀ ਆਹ ਸਮੁੱਚੀ ਫੌਜ ਖੜੀ ਹੈ, ਇਹਦੇ ਵੱਲੋਂ ਚੈਲੰਜ ਹੈ। ਜੇ ਕੋਈ ਚੇਲੇ ਦੇ ਮਨ ਦੇ ਵਿੱਚ ਹਜੇ ਵੀ ਵਹਿਮ ਹੋਵੇ ਨਾ ਵੀ ਮੇਰੇ ਨਾਲ ਪ੍ਰੇਮ ਸਫਰੀ ਖੜਾ ਜਾਂ ਮੇਰੇ ਨਾਲ ਆਹ ਸਟੂਲਾ ਗੈਂਗ ਖੜਾ ਜਿਹੜਾ ਅੱਜ ਲੈ ਕੇ ਆਏ ਸੀਗੇ, ਤਾਂ ਸਾਨੂੰ ਦੱਸ ਕੇ ਕਹੇ ਵੀ ਆਹ ਦਿਨ ਮੈਂ ਗੱਦੀ ਲਾਉਂਗਾ ਤੇ ਸਾਡੀ ਫੌਜ ਪਹੁੰਚੂਗੀ। ਐਵੇਂ ਉਹਦੇ ਮਗਰ ਲੱਗ ਕੇ ਆਪਦਾ ਬਾਂਦਰ ਲੰਡਾ ਨਾ ਕਰਾ ਲਿਓ। ਜਿਹੜਾ ਤੁਸੀਂ ਭਗਤ ਦੀ ਪੂਜਾ ਕਰਦੇ ਹੋ, ਦੇਵੀ ਦੇਵਤੇ ਦੇ ਕਰ ਲਓ, ਸਾਨੂੰ ਕੋਈ ਤਕਲੀਫ ਨਹੀਂ। ਤਕਲੀਫ ਇਹ ਹੈ ਜਦੋਂ ਸੰਗਤ ਦਾ ਤੁਸੀਂ ਇਲਾਜ ਕਰਦੇ ਹੋ, ਸੰਗਤ ਦੇ ਢਾਲੇ ਕਰਦੇ ਹੋ, ਉਹਨਾਂ ਤੋਂ ਪੈਸੇ ਲੈਂਦੇ ਹੋ, ਸਾਨੂੰ ਉਹਦੀ ਤਕਲੀਫ ਆ। ਆਪਦੇ ਚਾਹੇ ਪੱਥਰ ਦੀ ਪੂਜਾ ਕਰੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜੇ ਮਰਜ਼ੀ ਦੇਵੀ ਦੇਵਤੇ ਦੀ। ਸੋ ਜਿਹੜੀ ਅੱਜ ਪਬਲਿਕ ਹੈ ਸਾਨੂੰ ਸਾਥ ਦੇ ਰਹੀ ਹੈ, ਸਾਨੂੰ ਹੁੰਗਾਰਾ ਦੇ ਰਹੀ ਹੈ, ਸਾਡੀ ਜਿਹੜੀ ਪ੍ਰਸ਼ੰਸਾ ਕਰ ਰਹੀ ਹੈ, ਉਹਨੂੰ ਦੱਸਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਇਹ ਨਾ ਲੱਗੇ ਵੀ ਇਹ ਅੱਜ ਇਹਨਾਂ ਦਾ ਇਸ ਤਰ੍ਹਾਂ ਘਟਨਾ ਘਟ ਗਈ। ਸੋ ਤੁਹਾਨੂੰ ਕਲੀਅਰ ਕਰਦੇ ਹਾਂ ਵੀ ਇਹ ਪ੍ਰੇਮ ਸਿੰਘ ਸਫਰੀ ਹੈ, ਜਿਹੜਾ ਆਪਦੇ ਸਾਥੀਆਂ ਨੂੰ ਲੈ ਕੇ, ਪਖੰਡੀ ਬਾਬਿਆਂ ਨੂੰ ਲੈ ਕੇ, ਇਹ ਗੈਂਗ ਨੂੰ ਲੈ ਕੇ ਉਹਦੇ ਕਾਲੇ ਬਾਬੇ ਦੇ ਘਰੇ ਆਇਆ। ਕਾਲੇ ਬਾਬੇ ਬਾਰੇ ਦੱਸ ਦਿੰਦਾ ਤੁਹਾਨੂੰ, ਜਿਹੜਾ ਕਾਲਾ ਬਾਬਾ ਉਹ ਬਲਾਤਕਾਰ ਦੇ ਵਿੱਚੋਂ ਸਜ਼ਾ ਯਾਫਤਾ ਹੈ, ਉਹਨੂੰ ਸਜ਼ਾ ਹੋਈ ਹੋਈ ਹੈ, ਹੁਣ ਉਹ ਜੇਲ੍ਹ ਦੇ ਵਿੱਚੋਂ ਛੁੱਟੀ ਆਇਆ ਹੋਇਆ। ਸੋ SHO ਸਾਹਿਬ ਲਖਵੀਰ ਸਿੰਘ ਨੇ ਸਾਨੂੰ ਭਰੋਸਾ ਦਿਵਾਇਆ ਕਿ ਉਹਦੀ ਅਸੀਂ ਛੁੱਟੀ ਕੈਂਸਲ ਕਰਕੇ ਉਹਨੂੰ ਦੁਬਾਰੇ ਜੇਲ੍ਹ ਭੇਜਾਂਗੇ। ਸਫਰੀ ਨੇ ਮਾਫੀ ਮੰਗੀ ਹੈ, ਸਮੁੱਚੇ ਸਾਡੇ ਜਿਹੜਾ ਨਿਹੰਗ ਸਿੰਘ ਫੌਜਾਂ ਸੀਗੀਆਂ, ਪੈਰੀਂ ਹੱਥ ਲਾ ਕੇ ਮਾਫੀ ਮੰਗੀ ਆ। ਉਹਨੇ ਕਿਹਾ ਕਿ ਮੇਰੀ ਵੀਡੀਓ ਨਾ ਬਣਾਇਓ। ਉਹ ਵੀਡੀਓ ਚੋਰੀ ਬਣੀ ਆ, ਤੁਹਾਨੂੰ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਾਇਰਲ ਕਰ ਦਾਂਗੇ। ਉਹ ਹੈਗਾ ਇੱਕ ਛੋਟਾ ਜਿਹਾ ਕਲਿੱਪ ਜਿਹਦੇ 'ਚ ਉਹਨੇ ਮਾਫੀ ਮੰਗੀ ਆ ਵੀ ਯਾਰ ਮੇਰੇ ਤੋਂ ਗਲਤੀ ਹੋ ਗਈ। ਤੇ ਉਹ ਤੁਸੀਂ ਵੀਡੀਓ ਜਿਹੜੀ ਹੁਣ ਉਹਨੇ ਪਾਈ ਹੈ, ਉਹ ਤੁਸੀਂ ਦੇਖਿਆ, ਉਹਨੇ ਕਿਹਾ ਕਿ ਮੈਂ 2 ਘੰਟੇ ਮੈਨੂੰ ਥਾਣੇ ਰੱਖਿਆ। ਉਹ ਇਸ ਲਈ ਰੱਖਿਆ ਸੀ ਕਿ ਹੁੱਲੜਬਾਜ਼ੀ ਕਰ ਰਿਹਾ ਸੀ ਉੱਥੇ, ਉਹਨਾਂ ਨੂੰ ਉਕਸਾ ਰਿਹਾ ਸੀਗਾ। ਸੋ ਇੰਨੀ ਕੁ ਉਹਦੀ ਭੁਗਤ ਸਵਾਰੀ ਹੈ। ਤੇ ਬਾਕੀ ਜਿਹੜੀ ਅਗਲੀ ਗੱਲਬਾਤ ਆ, ਉਹ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਤੇ ਭਾਈ ਪਰਮਜੀਤ ਸਿੰਘ ਜਿਹੜੇ ਕੈਰੇ ਸਾਹਿਬ ਨੇ, ਉਹ ਤੁਹਾਡੇ ਰੂਬਰੂ ਹੋਣਗੇ, ਉਹ ਦੱਸਣਗੇ। ਧੰਨਵਾਦ ਜੀ।